ਕੀ ਹਾਲ ਨੇ ਭਾਊ ਜੀ?
ਉਹ ਵਧੀਆ ਜੀ।
ਭਾਊ ਕਿਤੇ ਵੇਖਿਆ ਵੇਖਿਆ ਲੱਗਣ ਡਿਆ ਯਾਰ।
ਆਹਾ।
ਕਿਹੜਾ ਨਗਰ ਆ ਆਪਣਾ?
ਓਏ ਆਪਣਾ ਬੰਡਾਲਾ।
ਓਏ ਵੇਖਿਆ ਵੱਡਿਆ, ਤੇਰੇ ਮੈਂ ਕਿਹਾ ਸੀ ਨਾ ਵੀਰ ਕਿਤੇ ਵੇਖਿਆ ਵੇਖਿਆ ਲੱਗਣ ਡਿਆ। ਸੁੱਟ ਹੱਥ ਆਪਣੇ ਭਰਾ ਏ ਤੇ।
ਲੈ ਵੀ, ਪਰ ਯਾਰ ਮੈਂ ਤੁਹਾਨੂੰ ਨਹੀਂ ਵੇਖਿਆ ਕਿਤੇ।
ਹਾਂ।
ਗੁਰੂਆ, ਅਸੀਂ ਕਿਹੜਾ ਟੈਲੀਵਿਜ਼ਨ ਚ ਆਉਣਾ ਜਿਹੜਾ ਤੂੰ ਸਾਨੂੰ ਵੇਖਣਾ ਸੀ। ਉਹ ਜਦੋਂ ਭਰਾ ਹੀ ਹੋ ਗਏ ਨਾ ਫਿਰ ਕਾਹਦੀ ਗੱਲ ਆ,
ਹਾਂ।
ਲੈ ਆ ਚਲਾ
ਸਾਡੇ ਇਹਨਾਂ ਗੱਲਾਂ ਨੂੰ।
ਹਾਂ।
ਸਹੀ ਆ।
ਆ ਵੇਖ ਲੈ ਨਿੱਕਿਆ ਰੱਬ ਦੀਆਂ ਕਰਨੀਆਂ ਓਏ, ਪਤਾ ਨਹੀਂ ਕਦੋਂ ਕਿੱਥੇ ਮਿਲ ਪੈਣਾ ਹੈ ਭਰਾਵਾਂ ਨੇ।
ਲੈ। ਹਾਂ, ਇਹ ਤਾਂ ਜੋੜੀ ਸੰਜੋਗਾਂ ਦੀ ਗੱਲ ਹੁੰਦੀ ਆ ਕਿ ਵੱਡਿਆ।
ਆਹ ਤੇ ਵੇਖ।
ਉਹ ਗੱਲਾਂ ਛੱਡੋ, ਤੁਸੀਂ ਇਹ ਦੱਸੋ ਕਿੱਧਰ ਘੁੰਮਣ ਡਏ ਜੇ?
ਓਏ ਆਏ ਤੇ ਯਾਰ ਇੱਧਰ ਹੀ ਹਾਂ, ਪਰ ਇੱਕ ਮਸਲਾ ਜਿਹਾ ਬਣ ਗਿਆ ਭਾਊ।
ਲੈ ਉਹ ਸਾਰੇ ਮਸਲੇ ਹੱਲ ਕਰ ਦਿਆਂਗੇ।
ਓਏ ਯਾਰ ਗੱਲ ਤੇ ਸ਼ਰਮ ਜੀ ਵਾਲੀ, ਤੈਨੂੰ ਕੀ ਦਸੀਏ।
ਉਹ ਗੁਰੂਆ ਜਦੋਂ ਭਰਾ ਹੀ ਬਣ ਗਏ ਫਿਰ ਸ਼ਰਮਾਂ ਕਾਹਦੀਆਂ, ਉਹ ਖੁੱਲ ਕੇ ਦੱਸੋ।
ਉਹ ਗੱਲ ਇਹ ਹੀ ਭਰਾਵਾ, ਸਮਾਨ ਜਿਹਾ ਲੈਣ ਆਏ ਆ ਤੇ ਇਹਨੂੰ ਨਿੱਕੇ ਨੂੰ ਪਿਸ਼ਾਬ ਆ ਗਿਆ ਈ।
ਤੇਰਾ ਮੂੰਹ ਤੋਂ ਹੀ ਲੱਗਣ ਡਿਆ ਕਿ ਜਿੱਦਾਂ ਇਹਨੂੰ ਕੁਝ ਆਇਆ।
ਉਹ ਭਰਾਵਾ ਹੱਲ ਕਰ, ਮਖੌਲ ਜੇ ਨਾ ਕਰ।
ਉਹ ਟੈਨਸ਼ਨ ਨਾ ਲਓ, ਓਏ ਅੰਮ੍ਰਿਤਸਰ ਦਾ ਕੋਨਾ ਕੋਨਾ ਜਾਣਦਾ ਤੁਹਾਡਾ ਭਰਾ। ਉਹ ਫਿਕਰ ਨਾ ਕਰੋ, ਹੈਗਾ ਆਪਣਾ ਇੱਥੇ ਇੱਕ ਕੈਫੇ, ਇਹਨੂੰ ਕੈਫੇ 'ਚ ਕਰਾਉਂਦੇ ਆ। ਉਹ ਬੱਸ ਮੈਂ ਗਿਆ ਤੇ ਆਇਆ ਕੇ।
ਹਾਂ।
ਆ ਜਾ ਆ ਜਾ, ਚੱਲ ਫਿਰ।
ਆ ਵੱਡਿਆ ਕੈਫੇ ਕੀ ਹੁੰਦਾ ਵਾ?
ਉਹ ਮੈਨੂੰ ਕੀ ਪਤਾ, ਕੋਈ ਡੱਬਾ ਡੁੱਬਾ ਹੁੰਦਾ ਹੋਣਾ ਵਾ, ਹੋਰ ਕੈਫੇ ਕੀ ਹੋਣਾ ਵਾ।
ਨਹੀਂ ਨਹੀਂ ਨਹੀਂ, ਡੱਬਾ ਡੁੱਬਾ ਨਹੀਂ ਹੋਣਾ। ਆਵੇ ਕੈਫੇ ਕਹਿੰਦੇ ਆ, ਕਿੱਡਾ ਮੂੰਹ ਭਰ ਜਾਂਦਾ ਵਾ।
ਕੀ ਪਤਾ ਭਰਾਵਾ, ਤੇਰੇ ਪੱਜ ਮੈਂ ਵੀ ਵੇਖ ਲੂੰਗਾ ਅੱਜ ਕਿਹੜੀ ਸਗਾਤ ਨੂੰ ਕਹਿੰਦੇ ਕੈਫੇ।
ਹਾਂ, ਵੇਲਾ ਵੱਡਿਆ ਕਿਸਮਤ ਦੀਆਂ ਗੱਲਾਂ ਹੁੰਦੀਆਂ। ਤੂੰ ਹੁਣੇ ਗਾਲਾਂ ਦਿੰਦਾ ਆਉਣ ਡਿਆ ਕਿ ਤੇਰਾ ਹੀ ਸਿਆਪਾ ਕਰਦਾ ਫਿਰਨ ਡਿਆ ਵਾ। ਅੱਜ ਫਿਰ ਕੈਫੇ 'ਚ ਹੀ ਚੱਲੂਗਾ।